ਸੋ ਜਿਹੜੀ ਤੁਸੀਂ ਗੱਲ ਕੀਤੀ ਕਿ ਬੜੇ ਅਹ, ਚੈਨਲਾਂ ਤੇ ਜਾਂ ਸੋਸ਼ਲ ਮੀਡੀਆ ਦੇ ਉੱਪਰ ਆਪਣਾ ਆਪਣਾ ਹਰੇਕ ਬੰਦਾ ਪ੍ਰਚਾਰ ਕਰ ਰਿਹਾ ਵੀ ਇਹਨੂੰ ਇਸ ਤਰ੍ਹਾਂ ਕਰ, ਸੋ ਮੈਂ ਤਾਂ ਕਿਸਾਨ ਵੀਰਾਂ ਨੂੰ ਸਭ ਤੋਂ ਪਹਿਲਾਂ ਇਹ ਬੇਨਤੀ ਕਰੂੰਗਾ ਵੀ ਦੇਖੋ, ਜਿਹੜਾ ਖੋਜ ਆਧਾਰਿਤ ਗੱਲਾਂ ਨੇ ਉਹਦੇ ਤੇ ਸਾਨੂੰ ਜਿਹੜਾ ਹੈਗਾ ਉਹ ਉਹ- ਉਹਦੀ ਇਨ ਬਿਨ ਲਾ- ਜਿਹੜਾ ਸਾਨੂੰ ਲਾਗੂ ਕਰਨਾ ਚਾਹੀਦਾ, ਨਾ ਕਿ ਕਿਉਂਕਿ ਕਿਸੇ ਦੀ ਆਪਦੇ ਮਨ ਦੀ ਜਿਹੜੀ ਘਾੜਤ ਗੱਲ ਆ ਉਹਨੇ ਆਪਦੇ ਸੋਸ਼ਲ ਮੀਡੀਆ ਤੇ ਕਹਿਤੀ, ਉਹਦੇ ਕੋਈ ਜਿਹੜੇ ਵਿਗਿਆਨਿਕ ਉਹਦੇ ਪਿੱਛੇ ਤਰਕ ਹੀ ਹੈ ਨਹੀਂਗਾ, ਤਾਂ ਉਹਦੇ ਤੇ ਜਿਹੜਾ ਹੈਗਾ ਸਾਨੂੰ ਅ, ਬਹੁਤਾ ਜਿਹੜਾ ਯਕੀਨ ਨਹੀਂ ਕਰਨਾ ਚਾਹੀਦਾ ਗਾ, ਕਿਉਂਕਿ ਜਿਹੜਾ ਖੇਤੀ ਹੈ ਸਾਡਾ ਇੱਕ ਬਿਜ਼ਨਸ ਹੈਗਾ ਔਰ ਬਿਜ਼ਨਸ ਜਿਹੜਾ ਛੇ ਮਹੀਨੇ ਸਾਡੀ ਫਸਲ ਆਉਂਦੀ ਹੈ, ਜੇ ਅਸੀਂ ਕਿਸੇ ਮਗਰ ਲੱਗ ਕੇ ਜਿਹੜਾ ਇਹ ਸਾਡਾ ਨੁਕਸਾਨ ਹੁੰਦਾ ਤਾਂ ਮੈਂ ਸਮਝਦਾ ਵੀ ਬਾਕੀ ਮੈਂ ਤਾਂ ਉਹ ਉਹਨਾਂ ਵੀਰਾਂ ਨੂੰ ਵੀ ਅਪੀਲ ਕਰਦਾ ਵੀ ਇਹੋ ਜਿਹੀ ਜਿਹੜੀ ਜਿੰਨਾ ਚਿਰ ਤੁਹਾਡੇ ਕੋਲੇ ਕੋਈ ਉਹਦੇ ਲਈ ਸਾਇੰਟੀਫਿਕ ਬੇਸਿਸ ਹੈ ਨਹੀਂ ਕਿਸੇ ਗੱਲ ਦੇ, ਤਾਂ ਇਹੋ ਜਿਹੀਆਂ ਵੀਡੀਓ ਨਾ ਪਾਈਆਂ ਜਾਣ। ਸੋ ਜਿੱਥੋਂ ਤੱਕ ਗੱਲ ਹੈਗੀ ਹੈ ਯੂਨੀਵਰਸਿਟੀ ਅਹ, ਵੱਲੋਂ ਅਹ, ਕਿਸਮਾਂ ਦੀ, ਸੋ ਇਸ ਵੇਲੇ ਜਿਹੜੀ ਪ- ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੁਆਰਾ ਝੋਨੇ ਦੀਆਂ ਗਿਆਰਾਂ ਕਿਸਮਾਂ ਦੀ ਸਿਫਾਰਿਸ਼ ਕੀਤੀ ਜਾਂਦੀ ਆ ਔਰ ਸਾਰੀਆਂ ਹੀ ਕਿਸਮਾਂ ਜਿਹੜੀਆਂ ਹੈਗੀਆਂ ਨੇ ਅ, ਵਿੱਚ ਵੱਖਰੇ ਵੱਖਰੇ ਗੁਣ ਆ। ਸੋ ਜੇ ਆਪਾਂ ਗੱਲ ਸ਼ੁਰੂ ਕਰੀਏ ਪੀ ਆਰ ਇੱਕ ਸੌ ਛੱਬੀ ਤੋਂ, ਪੀ ਆਰ ਇੱਕ ਸੌ ਛੱਬੀ ਜਿਹੜੀ ਸਭ ਤੋਂ ਘੱਟ ਸਮਾਂ ਲੈਣ ਵਾਲੀ ਜਿਹੜੀ ਕਿਸਮ ਆ, ਤਕਰੀਬਨ ਲਵਾਈ ਤੋਂ ਬਾਅਦ ਤੱਕ ਤਰਾਨਵੇਂ ਦਿਨ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਆ। ਝਾੜ ਬਹੁਤ ਅੱਛਾ, ਪਾਣੀ ਦੀ ਬਚਤ ਬਹੁਤ ਆ, ਕਿਉਂਕਿ ਜਿਹੜੀ ਹੈਗੀ ਆ ਲੰਮਾ ਸਮਾਂ ਲੈਣ ਵਾਲੀ ਕਿਸਮਾਂ ਦੇ ਮੁਕਾਬਲੇ ਜਿਹੜਾ ਹੈਗੀ ਆ ਇਹ ਤਕਰੀਬਨ ਸੈਂਤੀ ਦਿਨ ਘੱਟ ਲੈਂਦੀ ਆ। ਸੋ ਇੰਨਾ ਸਮਾਂ ਘੱਟ ਲੈਣ ਦੇ ਕਰਕੇ ਤਕਰੀਬਨ ਨੌ ਪਾਣੀ ਬਚਦੇ ਆ। ਜੇ ਆਪਾਂ ਲੰਮਾ ਸਮਾਂ ਲੈਣ ਵਾਲੀ ਗੱਲਾਂ ਜੇ ਆਪਾਂ ਕਿਸਮਾਂ ਦੀ ਜਿਵੇਂ ਟੂ ਸੌ ਚੁਤਾਲੀ ਦੀ ਗੱਲ ਕਰੀਏ, ਜੇ ਉਹਦੇ ਨਾਲ ਇਹਨੂੰ ਕੰਪੇਅਰ ਕਰੀਏ ਆਪਾਂ, ਤਾਂ ਉਹਦੇ ਨਾਲ ਨੌ ਪਾਣੀ ਘੱਟ ਲੱਗਦੇ ਆ। ਸੋ ਜੇ ਨੌ ਪਾਣੀ ਝੋਨੇ ਦੇ ਵਿੱਚ ਅਸੀਂ ਬਚਾ ਰਹੇ ਹਾਂ ਤਾਂ ਮੈਂ ਸਮਝਦਾ ਵੀ ਸਾਡਾ ਬਹੁਤ ਵਧੀਆ ਇੱਕ ਜਿਹੜਾ ਸਮਾਜਿਕ ਕਾਰਜ ਅਸੀਂ ਉਹ ਕਰ ਰਹੇ ਹਾਂ ਔਰ ਸਾਡੇ ਕਿਸਾਨ ਵੀ ਬਾਖੂਬੀ ਇਸ ਨੂੰ ਅਪਣਾ ਵੀ ਰਹੇ ਨੇ। ਪਿਛਲੇ ਸਾਲ ਲਗਭਗ ਇੱਕ ਤਿਹਾਈ ਹਿੱਸਾ ਜਾਣੀ ਤੇਤੀ ਪਰਸੈਂਟ ਰਕਬੇ ਤੇ ਸਾਡੀ ਇਹ ਵੈਰਾਈਟੀ ਜਿਹੜੀ ਉਹ ਲੱਗੀ ਆ ਔਰ ਕਿਸਾਨ ਵੀਰਾਂ ਨੇ ਬੜਾ ਸੋਹਣਾ ਇਹਦਾ ਝਾੜ ਵੀ ਲਿਆ, ਖੁਸ਼ ਵੀ ਨੇ। ਅਹ ਔਰ ਪਾਣੀ ਦੇ ਬਚਤ ਵਿੱਚ ਵੀ ਦੱਸੋ, ਥੋੜ੍ਹੇ ਦਿਨ ਤੁਸੀਂ ਪਹਿਲਾਂ ਅਹ, ਮਾਣਯੋਗ ਸਾਡੇ ਮੁੱਖ ਮੰਤਰੀ ਸਾਹਿਬ ਉਹਨਾਂ ਦਾ ਇੱਕ ਤੁਸੀਂ ਮੀਡੀਆ ਦੇ ਵਿੱਚ ਦੇਖਿਆ ਹੋਣਾ, ਉਹਨਾਂ ਨੇ ਕਿਹਾ ਸੀਗਾ ਕਿ ਪੀ ਆਰ ਇੱਕ ਸੌ ਛੱਬੀ ਦੇ ਨਾਲ ਸਾਡੀ ਚਾਰ ਸੌ ਸਤੱਤਰ ਕਰੋੜ ਰੁਪਏ ਦੀ ਬਿਜਲੀ ਬਚ ਗਈ, ਪੰਜ ਬੀ ਸੀ ਐਮ ਪਾਣੀ ਬਚ ਗਿਆ। ਸੋ ਮੈਂ ਸਮਝਦਾ ਜੇ ਇੰਨਾ ਸਾਡੀ ਬਚਤ ਇੱਕ ਵੈਰਾਈਟੀ ਕਰ ਰਹੀ ਆ ਤਾਂ ਉਹ ਜਿਹੜੀ ਵੈਰਾਈਟੀ ਸਾਨੂੰ ਵੱਧ ਚੜ੍ਹ ਕੇ ਉਸ ਕਿਸਮ ਨੂੰ ਅਪਣਾਉਣਾ ਚਾਹੀਦਾ ਹੈਗਾ। ਔਰ ਇਹਦੇ ਨਾਲ ਜੇ ਆਪਾਂ ਦੂਜੀ ਗੱਲ ਕਰੀਏ ਪੀ ਆਰ ਇੱਕ ਸੌ ਇਕੱਤੀ, ਜਿਹੜੀ ਕਿ ਅਸੀਂ ਦੋ ਸਾਲ ਪਹਿਲਾਂ ਕਿਸਮ ਦੀ ਸਿਫਾਰਿਸ਼ ਕੀਤੀ ਸੀਗੀ ਔਰ ਇਹ ਵੀ ਸਾਡੇ ਕਿਸਾਨ ਵੀਰਾਂ 'ਚ ਬੜਾ ਵਧੀਆ ਰੁਝਾਨ ਆ, ਬ- ਮੰਗ ਬੀਜ ਦੀ ਕਾਫੀ ਮੰਗ ਹੈਗੀ ਆ, ਇਹਦਾ ਵੀ ਬਹੁਤ ਅੱਛਾ ਝਾੜ ਆ। ਇਹ ਲਵਾਈ ਤੋਂ ਬਾਅਦ ਤਕਰੀਬਨ ਜਿਹੜੀ ਹੈਗੀ ਆ ਉਹ ਅ, ਇੱਕ ਸੌ ਦਸ ਦਿਨਾਂ ਦੇ ਵਿੱਚ ਤਕਰੀਬਨ ਪੱਕ ਕੇ ਤਿਆਰ ਹੋ ਜਾਂਦੀ ਹੈ। ਅ, ਇਹਦੇ ਨਾਲ ਨਾਲ ਹੋਰ ਕਿਸਮਾਂ ਨੇ ਜਿਹੜੀਆਂ ਪੀ ਆਰ ਇੱਕ ਸੌ ਤੀਹ ਕਿਸਮ ਹੈਗੀ ਆ, ਪੀ ਆਰ ਇੱਕ ਸੌ ਅਠਾਈ ਕਿਸਮ ਆ, ਪੀ ਆਰ ਇੱਕ ਸੌ ਉਨੱਤੀ ਕਿਸਮ ਹੈਗੀ ਆ, ਪੀ ਆਰ ਇੱਕ ਸੌ ਬਾਈ ਕਿਸਮ ਹੈਗੀ ਸਾਡੀ, ਪੀ ਆਰ ਇੱਕ ਸੌ ਚੌਦਾਂ ਕਿਸਮ ਆ, ਬੜੀ ਪੁਰਾਣੀ ਕਿਸਮ ਆ, ਉੱਨੀ ਸੌ ਅਠਾਨਵੇਂ ਦੇ ਵਿੱਚ ਸਿਫਾਰਿਸ਼ ਕੀਤੀ ਸੀ, ਪਰੰਤੂ ਹਜੇ ਵੀ ਜਿਹੜਾ ਦੱਖਣ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਬਹੁਤ ਜ਼ਿਆਦਾ ਪ੍ਰਚਲਿਤ ਕਿਸਮ ਹੈਗੀ ਆ, ਕਿਉਂਕਿ ਦਾਣਾ ਇਹਦਾ ਜਿਹੜਾ ਹੈਗਾ ਪਤਲਾ ਲੰਮਾ ਹੈਗਾ ਔਰ ਬੜੀ ਪ੍ਰੀਮੀਅਮ ਤੇ ਇਹ ਜਿਹੜੀ ਵੈਰਾਈਟੀ ਵਿਕਦੀ ਹੈਗੀ ਆ। ਸੋ ਅ, ਇਹ ਵੀ ਬੜੀ ਵਧੀਆ ਵੈਰਾਈਟੀ ਹੈਗੀ ਆ। ਪੀ ਆਰ ਇੱਕ ਸੌ ਤੇਰਾਂ ਜਿਹੜੀ ਸਾਡੀ ਮੋਟੇ ਝੋਨੇ ਦੀ ਕਿਸਮ ਆ, ਇਹ ਸਾਡੀ ਪੰਜਾਬ 'ਚ ਬਹੁਤੀ ਨਹੀਂ ਲੱਗਦੀ ਗੀ, ਪਰੰਤੂ ਯੂਪੀ ਦੇ ਵਿੱਚ ਜਿਹੜਾ ਹੈਗਾ ਬੜਾ ਇਹ ਬੜੀ ਪ੍ਰਚਲਿਤ ਕਿਸਮ ਹੈਗੀ ਆ।
ਇਹਦੇ ਨਾਲ ਨਾਲ ਇੱਕ ਅਸੀਂ ਐਚ ਕੇ ਆਰ ਸੰਤਾਲੀ ਕਿਸਮ ਦੀ ਸਿਫਾਰਿਸ਼ ਕਰਦੇ ਹਾਂ। ਉਹ ਕਿਸਮ ਜਿਹੜੀ ਹੈਗੀ ਆ, ਉਹ ਸੇਲੇ ਦੇ ਲਈ ਬੜੀ ਵਧੀਆ ਹੈਗੀ ਆ। ਜਦੋਂ ਸੇਲਾ ਚੌਲ ਦੀ ਪ੍ਰੋਸੈਸਿੰਗ ਕਰਨੀ ਆ ਤਾਂ ਉਹਦੇ ਲਈ ਬੜੀ ਵਧੀਆ ਕਿਸਮ ਹੈਗੀ। ਸੋ ਕਹਿਣ ਤੋਂ ਭਾਵ ਜਿੰਨੀਆਂ ਗਿਆਰਾਂ ਦੀਆਂ ਗਿਆਰਾਂ ਕਿਸਮਾਂ ਨੇ, ਸਾਰੀਆਂ ਇੱਕ ਤੋਂ ਇੱਕ ਵੱਧ ਨੇ ਔਰ ਕਿਸਾਨ ਵੀਰ ਬਾਖੂਬੀ ਇਹਨਾਂ ਨੂੰ ਅਪਣਾ ਰਹੇ ਨੇ ਔਰ ਪਿਛਲੇ ਸਾਲਾਂ ਦੇ ਵਿੱਚ ਘੱਟ ਤੋਂ ਦਰਮਿਆਨਾ ਸਮਾਂ ਲੈਣ ਵਾਲੀਆਂ ਕਿਸਮਾਂ ਦੇ ਅਧੀਨ ਸੱਤਰ ਪਰਸੈਂਟ ਰਕਬਾ ਰਿਹਾ। ਸੋ ਇਹਨਾਂ ਜਿਵੇਂ ਜਿਵੇਂ ਰਕਬਾ, ਜੇ ਮੈਂ ਗੱਲ ਥੋੜਾ ਪਿੱਛੇ ਜਾਵਾਂ, ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜਾ ਇਹਨਾਂ ਕਿਸਮਾਂ ਦੀ ਰਕਬਾ ਤਕਰੀਬਨ ਬੱਤੀ ਪਰਸੈਂਟ ਸੀਗਾ, ਉਹ ਵੱਧ ਕੇ ਸੱਤਰ ਪਰਸੈਂਟ ਹੋ ਗਿਆ। ਸੋ ਇਹਦੇ ਨਾਲ ਨਾਲ ਜੇ ਅਸੀਂ ਦੇਖੀਏ ਇਸ ਪੀਰੀਅਡ ਦੇ ਵਿੱਚ ਜੇ ਅਸੀਂ ਉਤਪਾਦਨ ਦਾ ਗ੍ਰਾਫ ਦੇਖੀਏ ਤਾਂ ਉਹ ਵੀ ਬੜਾ ਉੱਪਰ ਆਇਆ ਹੈਗਾ। ਸੋ ਉਤਪਾਦਨ ਜਿਹੜਾ ਹੈਗਾ ਲਗਾਤਾਰ ਵੱਧ ਰਿਹਾ ਹੈਗਾ, ਕਿਉਂਕਿ ਜਿਹੜੇ ਕਿਸਾਨ ਵੀਰ ਆ ਉਹ ਬੜੀ ਸੂਝ-ਬੂਝ ਨਾਲ ਖੇਤੀ, ਬੜੇ ਸ਼ੌਂਕ ਨਾਲ ਸਾਡੇ ਕਿਸਾਨ ਵੀਰ ਪੰਜਾਬ ਦੇ ਖੇਤੀ ਕਰਦੇ ਆ ਔਰ ਕਿਸਮਾਂ ਦੇ ਨਾਲ ਜਿਹੜਾ ਉਹਦੀ ਮੈਚਿੰਗ ਪ੍ਰੋਡਕਸ਼ਨ ਟੈਕਨੋਲੋਜੀ ਆ, ਉਹਦੀ ਕਦੋਂ ਖਾਦ ਪਾਉਣੀ ਆ, ਕਿੰਨੀ ਖਾਦ ਪਾਉਣੀ ਆ, ਕਦੋਂ ਲਾਉਣੀ ਆ, ਤਾਂ ਉਹ ਸਾਰੀਆਂ ਜਦੋਂ ਗੱਲਾਂ ਨੂੰ ਸਾਡੇ ਕਿਸਾਨ ਵੀਰ ਤਵੱਜੋ ਦਿੰਦੇ ਆ ਤਾਂ ਉਹਦੇ ਨਾਲ ਜਿਹੜਾ ਹੈਗਾ ਸਾਨੂੰ ਇੱਕ ਚੰਗੀ ਕਿਸਮ ਦਾ ਤੋਂ ਵਧੀਆ ਜਿਹੜਾ ਨਤੀਜੇ ਸਾਨੂੰ ਜਿਹੜੇ ਮਿਲ ਰਹੇ ਹੈਗੇ ਆ। ਔਰ ਇਸ ਸਾਲ ਵੀ ਮੈਨੂੰ ਪੂਰਨ ਆਸ ਹੈ ਕਿ ਸਾਡੇ ਕਿਸਾਨ ਵੀਰ ਜਿਹੜੇ ਹੈਗੇ ਆ, ਸਾਡੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਵਿਕਸਿਤ ਔਰ ਸਿਫਾਰਿਸ਼ ਕਿਸਮਾਂ, ਉਹਦੇ ਥੱਲੇ ਰਕਬਾ ਵੱਧ ਤੋਂ ਵੱਧ ਲਿਆ ਕੇ ਜਿਹੜਾ ਹੈਗਾ ਪਾਣੀ ਦੀ ਬਚਤ ਕਰਨਗੇ ਔਰ ਵਧੀਆ ਝਾੜ ਲੈਣਗੇ। ਇਹ ਦੂਜੀ ਜਿਹੜੀ ਹੋਰ ਇਹਦੇ ਨਾਲ ਇੱਕ ਜੁੜਦੀ ਗੱਲ ਹੈਗੀ ਆ, ਪਾਣੀ ਦੀ ਆਪਾਂ ਗੱਲ ਕਰਦੇ ਹਾਂ ਹਰ ਵਕਤ, ਪਾਣੀ ਦੇ ਨਾਲ ਨਾਲ ਦੂਜੀ ਸਮੱਸਿਆ ਜਿਹੜੀ ਹੈਗੀ ਝੋਨੇ ਨਾਲ ਸੰਬੰਧਿਤ ਹੈਗੀ ਆ, ਉਹ ਹੈਗੀ ਆ ਪਰਾਲੀ ਦੇ ਜਿਹੜੀ ਹੈਗੀ ਜਿਹੜੀ ਜਾਲਣ ਦੀ ਸਮੱਸਿਆ ਹੈਗੀ, ਉਹਨੂੰ ਸੰਭਾਲਣ ਦੀ ਸਮੱਸਿਆ ਹੈਗੀ ਆ। ਸੋ ਉਹਦੇ ਵਿੱਚ ਵੀ ਜਿਹੜੀਆਂ ਸਾਡੀਆਂ ਕਿਸਮਾਂ ਨੇ ਬੜੀਆਂ ਖਰੀਆਂ ਉਤਰਦੀਆਂ ਨੇ, ਕਿਉਂਕਿ ਇਹ ਕਿਸਮਾਂ ਦੇ ਵਿੱਚ ਵਾਢੀ ਤੋਂ ਉਪਰੰਤ ਜਦੋਂ ਸਾਡੀ ਕਣਕ ਦੀ ਫਸਲ ਬੀਜਣੀ, ਉਹਦੇ ਦਰਮਿਆਨ ਸਮਾਂ ਕਾਫੀ ਮਿਲ ਜਾਂਦਾ। ਜੇ ਮੈਂ ਗੱਲ ਕਰਾਂ ਪੀ ਆਰ ਇੱਕ ਸੌ ਛੱਬੀ ਦੀ ਤਾਂ ਤਕਰੀਬਨ ਪੱਚੀ ਤੋਂ ਲੈ ਕੇ ਚਾਲੀ ਦਿਨ ਮਿਲ ਜਾਂਦੇ ਹੈਗੇ ਆ। ਬਾਕੀ ਕਿਸਮਾਂ ਜਿਹੜੀਆਂ ਹੈਗੀਆਂ ਦਰਮਿਆਨਾ ਸਮਾਂ ਲੈਣ ਵਾਲੀਆਂ, ਜਿਹੜੀ ਮੈਂ ਦੱਸਿਆ ਵੀ ਇੱਕ ਸੌ ਅੱਠ ਦਸ ਦਿਨ ਸਾਡੀਆਂ ਕਿਸਮਾਂ ਲੈਂਦੀਆਂ ਹੈਗੀਆਂ ਨੇ, ਉਹਦੇ ਵਿੱਚ ਵੀ ਤਕਰੀਬਨ ਜਿਹੜਾ ਹੈਗਾ ਸਾਨੂੰ ਪੱਚੀ ਦਿਨ ਉਹਦੇ 'ਚ ਵੀ ਮਿਲ ਜਾਂਦੇ ਹੈਗੇ ਆ। ਸੋ ਕਾਫੀ ਲੰਮਾ ਸਮਾਂ ਜਦੋਂ ਸਾਨੂੰ ਮਿਲ ਜਾਂਦਾ। ਦੂਜੀ ਗੱਲ ਹੈ ਪਰਾਲੀ ਘੱਟ ਹੈ ਇਹਨਾਂ ਕਿਸਮਾਂ ਦੀ। ਜੇ ਲੰਮਾ ਸਮਾਂ ਲੈਣ ਵਾਲੀਆਂ ਕਿਸਮਾਂ ਦੇ ਮੁਕਾਬਲੇ ਗੱਲ ਕਰੀਏ ਤਾਂ ਤਕਰੀਬਨ ਸੱਤ ਤੋਂ ਲੈ ਕੇ ਦਸ ਪਰਸੈਂਟ ਤੱਕ ਸਾਡੀਆਂ ਵੱਖ-ਵੱਖ ਕਿਸਮਾਂ ਦੀ ਪਰਾਲੀ ਘੱਟ ਆ। ਸੋ ਜਦੋਂ ਪਰਾਲੀ ਘੱਟ ਹੋਊ ਤਾਂ ਉਹਨੂੰ ਸਾਂਭਣ ਤੇ ਸਾਨੂੰ ਬੜੀ ਮੁਸ਼ਕਲ ਨਹੀਂ ਆਏਗੀ। ਸੋ ਜੇ ਆਪਾਂ, ਕਿਉਂਕਿ ਕਿਸਾਨ ਲਈ ਇੱਕ ਬਿਜ਼ਨਸ ਆ, ਸੋ ਉਹਦੇ 'ਚ ਜੇ ਮੁਨਾਫੇ ਦੀ ਮੈਂ ਗੱਲ ਕਰਾਂ ਤਾਂ ਮੁਨਾਫੇ ਦੇ ਵਿੱਚ ਵੀ ਜਿਹੜੀਆਂ ਜਿਹੜੀਆਂ ਪੀ ਆਰ ਕਿਸਮਾਂ ਨੇ, ਪੀ ਆਰ ਇੱਕ ਸੌ ਇਕੱਤੀ ਆ, ਪੀ ਆਰ ਇੱਕ ਸੌ ਛੱਬੀ ਆ, ਸੋ ਅਸੀਂ ਕਿਸਾਨਾਂ ਦੇ ਖੇਤਾਂ ਤੇ ਜਾ ਕੇ ਕਿਸਾਨਾਂ ਨਾਲ ਗੱਲਬਾਤ ਕੀਤੀ ਆ, ਉਹਨਾਂ ਤੋਂ ਪੁੱਛਿਆ ਤੁਸੀਂ ਇਹਦੇ 'ਚ ਕਿਹੜੀ ਖਾਦ, ਕਿੰਨੀ ਖਾਦ ਪਾਈ, ਕੀ ਕੀ ਤੁਹਾਡੇ ਖਰਚੇ ਆਏ ਔਰ ਕਿੰਨਾ ਤੁਹਾਡਾ ਝਾੜ ਆਇਆ। ਸੋ ਅਸੀਂ ਤਿੰਨ ਸੌ ਨੌ ਜ਼ਿਮੀਂਦਾਰਾਂ ਨਾਲ ਗੱਲ ਕਰਕੇ ਇੱਕ ਅੰਕੜੇ ਜਿਹੜੇ ਅਸੀਂ ਕੱਢੇ ਆ, ਤਾਂ ਉਹਦੇ ਚੋਂ ਇਹ ਬੜੀ ਗੱਲ ਜ਼ਾਹਰ ਹੁੰਦੀ ਹੈ ਕਿ ਜਿਹੜਾ ਸਾਡੀ ਪੀ ਆਰ ਇੱਕ ਸੌ ਛੱਬੀ ਆ, ਤਕਰੀਬਨ ਤਕਰੀਬਨ ਦੋ ਸਵਾ ਦੋ ਸੌ ਰੁਪਈਆ ਸਾਨੂੰ ਏਕੜ ਦਾ ਮੁਨਾਫਾ ਵੱਧ ਦਿੰਦੀ ਆ ਲੰਮਾ ਸਮਾਂ ਲੈਣ ਨੂੰ ਕਿਸਮਾਂ। ਤੇ ਇਸੇ ਤਰ੍ਹਾਂ ਜੇ ਪੀ ਆਰ ਇੱਕ ਸੌ ਇਕੱਤੀ ਦੀ ਗੱਲ ਕਰਾਂ ਤਾਂ ਤਕਰੀਬਨ ਬਾਰਾਂ ਸੌ ਰੁਪਈਆ ਮੁਨਾਫਾ ਉਹਦੇ ਸਾਨੂੰ ਵੱਧ ਮਿਲਦਾ। ਸੋ ਕਿਉਂਕਿ ਜਿਹੜੀ ਖੇਤੀ ਆ ਉਹ ਸਾਡੇ ਲਈ ਅਸੀਂ ਮੁਨਾਫੇ ਲਈ ਕਰਦੇ ਆ। ਸੋ ਸੋ ਕਿਸਾਨ ਵੀ ਜਿਹੜੇ ਹੈਗੇ ਬੜੇ ਇਸ ਗੱਲ ਤੋਂ ਭਲੀ ਭਾਂਤ ਜਾਣੂ ਹੈਗੇ ਆ, ਇਸ ਕਰਕੇ ਲਗਾਤਾਰ ਜਿਹੜਾ ਸਾਡੀਆਂ ਇਹ ਕਿਸਮਾਂ ਦੇ ਅਧੀਨ ਜਿਹੜਾ ਰਕਬਾ ਉਹ ਵੱਧ ਰਿਹਾ ਹੈ।
ਸਿੱਧੀ ਬਿਜਾਈ ਦਾ ਰਕਬਾ ਵੀ ਅ, ਵਧੂਗਾ ਇਸ ਵਾਰ ਤੁਹਾਨੂੰ ਲੱਗਦਾ, ਕਿਉਂਕਿ ਲਗਾਤਾਰ ਜਦੋਂ ਤੋਂ ਸਰਕਾਰ ਇਹ ਗੱਲ ਦਾਅਵਾ ਕਰ ਰਹੀ ਹੈ ਕਿ ਅਸੀਂ ਅ, ਪਾਣੀ ਬਚਾਉਣ ਲਈ ਪੂਰਾ ਲੱਗੇ ਹੋਏ ਹਾਂ ਯੋਜਨਾਬੱਧ ਤਰੀਕੇ ਦੇ ਨਾਲ?
ਦੇਖੋ ਜੀ, ਸਿੱਧੀ ਬਿਜਾਈ ਇੱਕ ਬਹੁਤ ਵਧੀਆ ਵਿਕਲਪ ਆ, ਜਿੱਥੇ ਇਹਦੇ ਨਾਲ ਲੇਬਰ ਬਚਦੀ ਆ, ਨਾਲ ਪਾਣੀ ਵੀ ਬਚਦਾ। ਤਕਰੀਬਨ ਦਸ ਤੋਂ ਪੰਦਰਾਂ ਪਰਸੈਂਟ ਜਿਹੜਾ ਪਾਣੀ ਇਹਦੇ ਨਾਲ ਬਚਤ ਹੁੰਦੀ ਆ।
ਔਰ ਕਿਸਾਨ ਬੜੀ ਸੰਜੀਦਾ ਹੈਗੀ ਆ, ਕਿਸਾਨ ਪਿਛਲੇ ਸਮੇਂ ਦੇ ਵਿੱਚ ਅ, ਸਰ- ਸਰਕਾਰ ਬੜੀ ਸੰਜੀਦਾ ਹੈਗੀ ਆ, ਕਿਸਾਨ ਵੀ ਸੰਜੀਦਾ ਹੈਗਾ। ਔਰ ਪਿਛਲੇ ਸਮੇਂ ਦੇ ਵਿੱਚ ਕਿਸਾਨ ਵੱਲੋਂ ਅ, ਸਰਕਾਰ ਵੱਲੋਂ ਕੁਛ ਇਹਦੇ ਤੇ ਜਿਹੜਾ ਇਨਸੈਂਟਿਵ ਵੀ ਦਿੱਤਾ ਗਿਆ ਸੀਗਾ ਕਿਸਾਨਾਂ ਨੂੰ ਤਾਂ ਜੋ ਅਪਣਾਉਣ, ਕਿਉਂਕਿ ਜੇ ਤਾਂ ਜੋ ਪਾਣੀ ਦੀ ਅਸੀਂ ਬਚਤ ਕਰ ਸਕੀਏ। ਸੋ ਮੈਂ ਸਮਝਦਾ ਵੀ ਇਹ ਬੜੀ ਵਧੀਆ ਇੱਕ ਵਿਕਲਪ ਹੈਗਾ ਜੇ ਸਾਡੇ ਕਿਸਾਨ ਵੀਰ ਇਹਨੂੰ ਅਪਣਾਉਣ ਤਾਂ, ਕਿਉਂਕਿ ਇਹਦੀ ਜਿਹੜੀ ਟੈਕਨੋਲੋਜੀ ਆ ਉਹ ਯੂਨੀਵਰਸਿਟੀ ਵੱਲੋਂ ਵਿਕਸਿਤ ਕਰਕੇ ਪ੍ਰੋਪਰ ਦਿੱਤੀ ਹੋਈ ਆ, ਕਦੋਂ ਬੀਜਣੀ ਆ ਅ, ਔਰ ਜ਼ਿਆਦਾ ਜਿਹੜੀ ਪਾਣੀ ਦੀ ਅਸੀਂ ਬਚਤ ਵਿੱਚ ਕਿਵੇਂ ਕਰ ਸਕਦੇ ਆ, ਨਦੀਨਾਂ ਦੀ ਰੋਕਥਾਮ ਕਿਵੇਂ ਕਰ ਸਕਦੇ ਆ, ਉਹਦੇ ਲਈ ਪ੍ਰੋਪਰ ਜਿਹੜੀ ਟੈਕਨੋਲੋਜੀ ਆ ਉਹ ਯੂਨੀਵਰਸਿਟੀ ਵੱਲੋਂ ਦਿੱਤੀ ਹੋਈ ਆ। ਜੇ ਆਪਾਂ ਉਹਦੀ ਇਨ ਬਿਨ ਪਾਲਣਾ ਕਰ ਲਈਏ ਤਾਂ ਜਿੱਥੇ ਸਾਡੇ ਖੇਤੀ ਖਰਚੇ ਘਟਣਗੇ, ਉਹਦੇ ਨਾਲ ਨਾਲ ਜਿਹੜਾ ਹੈਗਾ ਸਾਡਾ ਅ, ਜਿਹੜਾ ਹੈਗਾ ਝਾੜ ਵੀ ਸਾਨੂੰ ਵਧੀਆ ਮਿਲੂਗਾ। ਔਰ ਇੱਕ ਜਿਹੜੀ ਵਿੰਡੋ ਪੀਰੀਅਡ ਦੀ ਆਪਾਂ ਗੱਲ ਕੀਤੀ ਸੀ ਕਿਸਮਾਂ ਦੇ ਵਿੱਚ, ਸੋ ਜਦੋਂ ਅਸੀਂ ਸਿੱਧੀ ਬਿਜਾਈ ਕਰਾਂਗੇ ਤਾਂ ਇਹਦੇ ਨਾਲ ਸਾਡੀ ਵਿੰਡੋ ਪੀਰੀਅਡ ਹੋਰ ਵੱਧ ਜਾਂਦੀ ਹੈ, ਤਕਰੀਬਨ ਇੱਕ ਹਫ਼ਤਾ ਪਹਿਲਾਂ ਪੱਕ ਜਾਂਦੀ ਹੈ ਜਿਹੜੇ ਆਪਣੇ ਕੱਦੂ ਵਾਲੇ ਝੋਨੇ ਤੋਂ। ਸੋ ਇਹ ਸਾਰੇ ਇਹਦੇ ਵਿੱਚ ਬੜੇ ਗੁਣ ਨੇ। ਸੋ ਮੈਂ ਸਮਝਦਾ ਵੀ ਜ਼ਰੂਰ ਸਾਡੇ ਕਿਸ- ਕਿਸਾਨਾਂ ਨੂੰ ਇਹਦੇ ਥੱਲੇ ਰਕਬਾ ਲਿਆ ਕੇ, ਸਿੱਧੀ ਬਿਜਾਈ ਥੱਲੇ ਲਿਆ ਕੇ ਪਾਣੀ ਦੀ ਬਚਤ ਕਰਨੀ ਚਾਹੀਦੀ ਆ, ਲੇਬਰ ਦੀ ਸਮੱਸਿਆ ਦਾ ਹੱਲ ਹੋ ਜਾਊਗਾ ਔਰ ਜਿਹੜੀ ਪਰਾਲੀ ਦੀ ਸਮੱਸਿਆ ਦਾ ਵੀ ਜਿਹੜਾ ਇੱਕ ਮਤਲਬ ਹੱਲ ਇਹਦੇ ਨਾਲ ਅ, ਕੁਛ ਨਾ ਕੁਛ ਇਹ ਉਹਦੇ ਚ ਕੰਟਰੀਬਿਊਟ ਕਰ ਸਕਦਾ ਹੈਗਾ।
ਮਤਲਬ ਇਹਦੇ ਨਾਲ ਪਰਾਲੀ ਜਿਹੜੀ ਤੁਸੀਂ ਕਿਸਮਾਂ ਸੀ, ਪਰਾਲੀ ਘੱਟ ਹੁੰਦੀ ਹੈ ਇਹਨਾਂ ਦੇ ਨਾਲ?
ਬਿਲਕੁਲ, ਜਿੰਨੀਆਂ ਸਾਡੀਆਂ ਕਿਸਮਾਂ ਨੇ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ, ਤਕਰੀਬਨ ਅੱਠ ਤੋਂ ਲੈ ਕੇ ਦਸ ਪਰਸੈਂਟ ਪਰਾਲੀ ਜਿਹੜੀ ਲੰਮਾ ਸਮਾਂ ਲੈਣ ਵਾਲੀ ਕਿਸਮਾਂ ਦੇ ਮੁਕਾਬਲੇ ਸਾਡੀਆਂ ਕਿਸਮਾਂ ਦੀ ਘੱਟ ਆ। ਸੋ ਉਹਦਾ ਇੱਕ ਹਾਰਵੈਸਟ ਇੰਡੈਕਸ ਸਾਡੀ ਟਰਮ ਹੁੰਦੀ ਆ, ਸੋ ਉਹ ਸਾਡੀਆਂ ਕਿਸਮਾਂ ਦਾ ਜ਼ਿਆਦਾ ਹੈਗਾ, ਯਾਨੀ ਦਾਣੇ ਜ਼ਿਆਦਾ ਨੇ, ਪਰਾਲੀ ਘੱਟ ਆ। ਸੋ ਇਸ ਕਰਕੇ ਜੇ ਪਰਾਲੀ ਸਾਂਭਣ ਦੇ ਵਿੱਚ ਜਿਹੜੀ ਸਮੱਸਿਆ ਉਹ ਨਹੀਂ ਆਉਂਦੀ ਇਹਨਾਂ।